ਕਿਸਾਨ ਕਿਤੇ ਝੁੰਡ ਬਣਾ ਕੇ ਬੈਠੇ ਹੋਏ ਨੇ, ਕਿਤੇ ਟਰਾਲੀਆਂ ਦੇ ਵਿੱਚ ਬੈਠੇ ਹੋਏ ਨੇ, ਆਰਾਮ ਕਰ ਰਹੇ ਨੇ ਤੇ ਕਿਤੇ ਨਾ ਕਿਤੇ ਰਸੋਈ ਹੈ ਜਿਹੜੀ ਉਹ ਲੱਗੀ ਹੋਈ ਹੈ ਗਰਾਊਂਡ ਦੇ ਵਿੱਚ। ਇਹ ਕੋਈ ਪੰਜਾਬ ਦਾ ਪਿੰਡ ਨਹੀਂ ਹੈਗਾ, ਪਰ ਪਿੰਡ ਵਾਲਾ ਮਾਹੌਲ ਜ਼ਰੂਰ ਸਿਰਜਿਆ ਹੋਇਆ। ਇੱਥੇ ਕਿਸਾਨ ਲਗਾਤਾਰ ਛੇ ਦਿਨਾਂ ਤੋਂ ਧਰਨੇ ਤੇ ਬੈਠੇ ਨੇ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਕਿਸਾਨ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ, ਇਹ ਜਿਹੜਾ ਮੁੱਖ ਪੰਡਾਲ ਹੈ ਜਿੱਥੇ ਸਾਰਾ ਲੱਗਿਆ ਹੋਇਆ, ਇੱਕ ਪੋਸਟਰ ਲੱਗਿਆ ਹੋਇਆ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਤੀਹ ਜਨਵਰੀ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਕਰਨਵੀਰ ਸੈਟੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਕਿ ਬੀਕੇਯੂ ਸਿੱਧੂਪੁਰ ਦੇ ਪ੍ਰਧਾਨ ਨੇ। ਉਸ ਤੰਬੂ ਦੇ ਵਿੱਚ ਉਹ ਬੈਠੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਜਿੱਥੇ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ ਲਗਾਤਾਰ ਛੇ ਦਿਨਾਂ ਤੋਂ। ਦੋ ਦਿਨ ਪਾਣੀ ਵੀ ਛੱਡੀ ਰੱਖਿਆ ਸੀ ਕਿਉਂਕਿ ਪ੍ਰਸ਼ਾਸਨ ਨੇ ਮੰਗਾਂ ਨੇ ਜਿਹੜੀਆਂ ਬੇਸਿਕ ਲੋੜਾਂ ਨੇ ਉਹ ਨਹੀਂ ਪੂਰੀਆਂ ਕੀਤੀਆਂ ਸੀ। ਸਾਡੇ ਨਾਲ ਬੀਕੇਯੂ ਸਿੱਧੂਪੁਰ ਦੇ ਪ੍ਰੈਸ ਸਕੱਤਰ ਨੇ ਰੇਸ਼ਮ ਸਿੰਘ ਯਾਤਰੀ। ਰੇਸ਼ਮ ਸਿੰਘ ਜੀ, ਤੁਸੀਂ ਸਾਨੂੰ ਦੱਸੋ ਕਿ ਪੂਰੇ ਇਸ ਪੰਡਾਲ ਦੇ ਵਿੱਚ, ਪੂਰੇ ਜਿਹੜਾ ਹੈਗਾ ਰੈਲੀ ਗਰਾਊਂਡ ਦੇ ਵਿੱਚ ਕਿਸ ਤਰੀਕੇ ਨਾਲ ਕਿਸਾਨ ਹੈ ਜਿਹੜਾ ਉਹ ਕਿਹੜੀ ਰੂਪਰੇਖਾ ਜਿਹੜੀ ਉਹ ਧਰਨੇ ਨੂੰ ਦਿੱਤੀ ਗਈ ਹੈ?
ਜੋ ਜੀ ਗਰਾਊਂਡ ਦੇ ਵਿੱਚ ਕਿਸਾਨ ਇਸ ਟਾਈਮ ਰਹਿ ਰਹੇ ਨੇ, ਸਾਰਿਆਂ ਕੋਲੇ ਟਰੈਕਟਰ ਟਰਾਲੀਆਂ ਨੇ, ਆਪੋ ਆਪਣੇ ਆਸਣ ਰੋਟੀ ਪਕਾਣੀ, ਰੋਟੀ ਪਾਣੀ ਬਣਾਉਣ ਦਾ ਆਪੋ ਆਪਣਾ ਲੰਗਰ ਉਹਨਾਂ ਦਾ। ਜੋ ਟਰੈਕਟਰ ਟਰਾਲੀਆਂ ਨੇ ਉਹਦੇ ਵਿੱਚ ਬਿਸਤਰੇ ਵਗੈਰਾ ਸਭ ਕੁਝ ਲੱਗੇ ਹੋਏ ਨੇ, ਉੱਤੇ ਤੰਬੂ ਤਾਣੇ ਹੋਏ ਨੇ ਮੀਂਹ ਕਣੀ ਤੋਂ, ਸਾਰਾ ਆਪਦਾ ਜੰਗਾੜਾ ਬਣਾਇਆ ਹੋਇਆ। ਜੇ ਪਿੱਛੇ ਆਪਾਂ ਦੇਖੀਏ, ਇੱਕ ਬਹੁਤ ਵੱਡਾ ਭਿਆਨਕ ਪਿੱਛੇ ਜੰਗਲ ਆ, ਜੋ ਕਿ ਖੰਖਾਰੂ ਕੁੱਤੇ ਹੋਰ ਆਦਿ ਦਾ ਜਾਨਵਰ ਬਹੁਤ ਨੇ ਇਹਦੇ ਵਿੱਚ, ਪਰ ਪਰਲੀ ਪਿਛਲੀ ਸਾਈਡ ਪਰ ਜੋ ਸਾਡਾ ਲੰਗਰ ਪਾਣੀ ਦਾ ਟੋਇਲਟ ਵਗੈਰਾ ਉਹ ਨਹੀਂ ਬਣਾਏ ਗਏ ਪ੍ਰਸ਼ਾਸਨ ਵੱਲੋਂ।
ਉਧਰਲੀ ਸਾਈਡ ਸਾਰਾ
ਉਹ ਵੀ ਅਸੀਂ ਇੱਕ ਖੁੱਲ੍ਹੀ ਜਗ੍ਹਾ ਜੋ ਜੰਗਲ ਆ ਉਹਦੇ ਵਿੱਚ ਰਹਿ ਕੇ ਆਪਦਾ ਜੋ ਆਥਣ ਦਾ ਕੁਦਰਤੀ ਜੰਗਲ ਪਾਣੀ ਉਹ ਕਰਕੇ ਆਉਂਦੇ ਨੇ, ਮੈਦਾਨ ਪਾਣੀ। ਤੇ ਜੇ ਗੱਲ ਕਰੀਏ ਇੱਥੇ ਖਖਾਰੂ ਕੁੱਤਿਆਂ ਦੀ, ਦੋ ਦਿਨ ਹੋ ਗਏ ਇੱਕ ਛੋਟਾ ਜਿਹਾ ਬੱਚਾ ਪੰਜ ਛੇ ਦਿਨਾਂ ਦਾ, ਖਖਾਰੂ ਕੁੱਤਿਆਂ ਨੇ ਤਕਰੀਬਨ ਪੰਜਾਹ ਪਰਸੈਂਟ ਉਹਦਾ ਸਰੀਰ ਨੋਚਿਆ ਹੋਇਆ ਸੀ। ਦੱਸਣ ਤੇ ਕਿਸਾਨਾਂ ਵੱਲੋਂ ਪ੍ਰਸ਼ਾਸਨ ਵੱਲੋਂ ਪਤਾ ਕੀਤਾ ਗਿਆ ਤਾਂ ਉਹਨੂੰ ਲੈ ਕੇ ਜੇ ਅਸੀਂ ਕਹਿ ਲਈਏ ਖੰਖਾਰੂ ਇੱਕ ਬਹੁਤ ਹੀ ਭਿਆਨਕ ਜਗ੍ਹਾ ਇਹ ਜਿਹਦੇ ਵਿੱਚ ਅਸੀਂ ਰਹਿ ਰਹੇ ਹਾਂ। ਫਿਰ ਵੀ ਇੱਥੋਂ ਦਾ ਪ੍ਰਸ਼ਾਸਨ ਨੇ ਇੰਨੀ ਕੁ ਪਾਬੰਦੀਆਂ ਲਾਈਆਂ ਹੋਈਆਂ, ਪਾਣੀ ਲਾਈਟ ਵਗੈਰਾ ਸਭ ਕੁਝ ਸਾਡਾ ਬੰਦ ਕਰਿਆ ਹੋਇਆ, ਜਿੱਥੋਂ ਕਿ ਪ੍ਰਸ਼ਾਸਨ ਪ੍ਰਸ਼ਾਸਨ ਆਪ ਖੁਦ ਇੱਥੇ ਛੱਡ ਕੇ ਗਿਆ, ਫਿਰ ਵੀ ਸਾਡੇ ਨਾਲ ਧੱਕੇਸ਼ਾਹੀ ਕਰ ਗਿਆ। ਇੱਥੇ ਰਹਿਣ ਤੇ ਪਾਣੀ ਦਾ ਬਿਜਲੀ ਦਾ ਸਾਰਾ ਪ੍ਰਬੰਧ ਪੂਰਾ ਨਹੀਂ ਕੀਤਾ ਗਿਆ।
ਜੀ। ਸੋ ਕਿਹੜੇ ਕਿਹੜੇ ਸ਼ਹਿਰਾਂ ਤੋਂ ਇੰਨੇ ਹਰ ਇੱਕ ਤੰਬੂ ਦੇ ਵਿੱਚ ਕਿਸਾਨ ਬੈਠੇ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਨੇ, ਕਿਹੜੇ ਕਿਹੜੇ ਪੰਜਾਬ ਦੇ ਸ਼ਹਿਰਾਂ ਤੋਂ ਖਾਸ ਤੌਰ ਤੇ ਕਿਸਾਨ ਪਹੁੰਚੇ ਨੇ ਤੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਇੱਥੇ ਹੈਗੇ ਨੇ?
ਜੇ ਖਾਸ ਕਰਕੇ ਗੱਲ ਕਰੀਏ ਜੀ, ਤਕਰੀਬਨ ਪੰਜਾਬ ਦੇ ਸਾਰੇ ਦੇ ਵਿੱਚੋਂ ਆ, ਜਿਹਦੇ ਵਿੱਚੋਂ ਮੁਕਤਸਰ ਸਾਹਿਬ, ਬਠਿੰਡਾ, ਫਰੀਦਕੋਟ ਸਾਹਿਬ, ਫਾਜ਼ਿਲਕਾ, ਪਟਿਆਲਾ, ਸੰਗਰੂਰ, ਮਾਨਸਾ, ਬਰਨਾਲਾ ਆਦਿ ਬਹੁਤ ਜ਼ਿਲ੍ਹੇ ਨੇ ਜਿਹਦੇ ਵਿੱਚੋਂ ਇੱਥੇ ਕਿਸਾਨ ਆਪਦਾ ਆਪਣਾ ਪ੍ਰਬੰਧ ਕਰਕੇ ਰਹਿ ਰਹੇ ਨੇ।
ਕਿੰਨੀ ਕੁ ਲਾਗਤ ਇੱਥੇ ਜਿਹੜੀ ਆ ਜਾਂਦੀ ਹੈ ਰਾਸ਼ਨ ਪਾਣੀ ਦੀ ਰੋਜ਼ਾਨਾ ਕਿਸਾਨਾਂ ਦੀ ਤੇ ਕਿੱਥੋਂ ਆ ਰਿਹਾ ਸਾਰਾ ਰਾਸ਼ਨ ਪਾਣੀ?
ਰਾਸ਼ਨ ਪਾਣੀ ਦੀ ਲਾਗਤ ਹੈ ਜਿਹੜੀ ਜੀ ਉਹ ਜੇ ਕਹਿ ਲਈਏ ਕੁਆਂਟਲਾਂ ਦੇ ਵਿੱਚ ਲੱਗ ਰਹੀ ਆ। ਉਹ ਸਾਰਾ ਪ੍ਰਬੰਧ ਕਿਸਾਨਾਂ ਦਾ ਆਪੋ ਆਪਣਾ ਪਿੰਡਾਂ ਦੇ ਵਿੱਚੋਂ ਕਰਕੇ ਲਿਆਏ ਨੇ, ਆਪਦਾ ਖੁਦ ਆਪ ਬਣਾ ਰਹੇ ਨੇ। ਕੁਛ ਜੇ ਗੱਲ ਕਰੀਏ ਕੱਲ੍ਹ ਦੀ, ਕੁਛ ਨੇੜਲੇ ਪਿੰਡਾਂ ਤੋਂ ਮੁਹੱਲਿਆਂ ਚੋਂ ਸਹਿਯੋਗ ਮਿਲ ਰਿਹਾ, ਲੰਗਰ ਬਹੁਤ ਆ ਰਿਹਾ ਇੱਥੇ ਸਾਡੇ ਕੋਲ।
ਜੀ।
ਅ, ਸੋ ਇੱਥੇ ਕਿਸਾਨਾਂ ਦਾ ਜਿਹੜਾ ਹੈਗਾ ਧਰਨਾ ਉਹ ਪਿਛਲੇ ਛੇ ਦਿਨ ਤੋਂ ਲਗਾਤਾਰ ਜਾਰੀ ਹੈ ਤੇ ਅਸੀਂ ਰੋਜ਼ਾਨਾ ਪਲ ਪਲ ਦੀ ਜਿਹੜੀ ਖਬਰ ਤੁਹਾਨੂੰ The Khalas TV ਤੇ ਜ਼ਰੂਰ ਦਿਖਾਵਾਂਗੇ ਕਿ ਕੀ ਕੁਝ, ਕਿਉਂਕਿ ਅੱਜ ਵੀ ਜਿਹੜੀ ਖਬਰ ਮਿਲ ਰਹੀ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਅ, ਚੰਡੀਗੜ੍ਹ ਦੇ ਵਿੱਚ, ਯੂਟੀ ਦੇ ਵਿੱਚ ਕਈ ਥਾਵਾਂ ਤੇ ਨਾਕੇ ਨੇ ਜਿਹੜੇ ਉਹ ਸਖਤ ਕਰ ਦਿੱਤੇ ਗਏ ਨੇ, ਨਾਕੇ ਵਧਾ ਦਿੱਤੇ ਗਏ ਨੇ, ਕਿਉਂਕਿ ਪੰਜਾਬ ਦੇ ਕਿਸਾਨ ਨੇ ਇੱਥੇ ਬੈਠੇ ਧਰਨੇ ਦੇ ਉੱਤੇ ਪੂਰੇ ਭਾਰਤ ਦੇ ਕਿਸਾਨਾਂ ਦੇ ਲਈ ਲੜਾਈ ਲੜ ਰਹੇ ਜਿਹੜੇ ਕਿਸਾਨ ਨੇ ਉਹਨਾਂ ਦੇ ਲਈ ਰਾਸ਼ਨ ਪਾਣੀ ਲਿਆ ਰਹੇ ਨੇ ਟਰੈਕਟਰ ਟਰਾਲੀਆਂ ਦੇ ਉੱਤੇ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਵੱਲੋਂ ਸਿੱਧੇ ਸਿੱਧੇ ਤੌਰ ਤੇ ਪਰੇਸ਼ਾਨ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਜ਼ਰੂਰ ਕੀਤੀ ਗਈ ਹੈ। ਪਰ ਇਹ ਜਿਹੜਾ ਨਜ਼ਾਰਾ ਬਿਲਕੁਲ ਪੇਸ਼ ਕਰਦਾ ਇੱਕ ਪਿੰਡ ਦਾ ਦ੍ਰਿਸ਼, ਪਹਿਲੀ ਵਾਰੀ ਦੇਖਣ ਤੋਂ ਇੱਥੇ ਟਰੈਕਟਰਾਂ ਦੀ ਮੰਡੀ ਹੈ ਜਿਹੜੀ ਉਹ ਵੀ ਬਿਲਕੁਲ ਇਹਦਾ ਭੁਲੇਖਾ ਵੀ ਲੱਗਦਾ, ਪਰ ਇੱਥੇ ਕਿਸਾਨ ਨੇ ਜਿਹੜੇ ਧਰਨੇ ਦੇ ਉੱਤੇ ਬੈਠੇ ਹੋਏ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ। ਸਭ ਤੋਂ ਵੱਡੀ ਮੰਗ ਹੈ ਜਿਹੜੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ। ਵੀਡੀਓ ਜਰਨਲਿਸਟ ਨਵਕੀਰਤ ਸਿੰਘ ਦੇ ਨਾਲ ਹਰਸ਼ਰਨ ਕੌਰ, The Khalas TV, ਚੰਡੀਗੜ੍ਹ।